ਗੁਰੂ ਸਾਹਿਬ ਦੇ ਪਾਵਨ ਸਰੂਪ ਅਗਨ ਭੇਟ ਹੋ ਗਏ, ਕਿਸ ਤਰੀਕੇ ਨਾਲ ਵਾਪਰੀ ਔਰ ਕੀ ਸਮਝਦੇ ਹੋ ਤੁਸੀਂ ਕਿਸ ਕਿਸ ਤੋਂ ਅਣਗਹਿਲੀ ਜਾਂ ਕਿਸ ਜਗ੍ਹਾ ਤੇ ਅਣਗਹਿਲੀ ਹੋਈ?
ਜੀ। ਇਹ ਸਰ ਸਭ ਤੋਂ ਪਹਿਲਾਂ ਬੜੀ ਇਹ ਮੰਦਭਾਗੀ ਘਟਨਾ ਸਾਡੇ ਪਿੰਡ 'ਚ ਵਾਪਰੀ ਆ
ਜੀ।
ਤੇ ਬੜਾ ਸੰਗਤ ਨੂੰ ਇਹਦਾ ਬੜਾ ਜ਼ਿਆਦਾ ਦੁੱਖ ਆ, ਬਹੁਤ ਮਤਲਬ ਦੁੱਖਦਾਈ ਮਾਹੌਲ ਦੇ ਵਿੱਚ ਪਿੰਡ ਲੰਘਦਾ ਪਿਆ ਆ।
ਹੂੰ ਹੂੰ ਨਹੀਂ, ਪਰ ਕੁਝ ਪਤਾ ਲੱਗਿਆ ਸਰਪੰਚ ਸਾਹਿਬ ਕਿਵੇਂ ਵਾਪਰੀ?
ਇਹ ਜੀ ਪਤਾ ਪਤਾ ਲੱਗਿਆ ਜੀ, ਲੱਗਿਆ, ਬਿਲਕੁਲ ਲੱਗਿਆ।
ਹੂੰ
ਐਕਚੁਅਲੀ ਸਾਰੇ ਕੈਮਰਿਆਂ ਦੀ ਘੋਖ ਹੋਈ ਆ। ਅੱਜ jathedar ਅਕਾਲ ਤਖ਼ਤ ਸਾਹਿਬ ਵੀ ਪਿੰਡ ਪਹੁੰਚੇ ਸੀ,
ਜੀ ਜੀ।
ਉਹਨਾਂ ਵੀ ਸਾਰੀ ਆ ਕੇ ਤਫਤੀਸ਼ ਕੀਤੀ ਆ, ਦੇਖਿਆ ਸਾਰਾ।
ਹੂੰ
ਉਹ ਸਾਰਾ ਦੇਖਣ ਤੋਂ ਬਾਅਦ ਐਨਾਲਿਸਿਸ ਸਾਰਾ ਕੀਤਾ ਤੇ ਉਹਦਾ ਪਤਾ ਲੱਗਾ ਵੀ ਉਹ ਕੋਈ ਇੱਕ ਛੋਟਾ ਪੱਖਾ ਲੱਗਾ ਸੀ ਜੀ ਜਿਹੜਾ ਰਾਤ ਚੱਲਦਾ ਸੀ, ਉਹ ਕਦੇ ਉਹਦੇ ਉਹਦੇ ਵਿੱਚ ਸ਼ਾਰਟ ਸਰਕਟ ਹੋਣ ਨਾਲ
ਹੂੰ
ਉਹਦੀ ਜਿੱਦਾਂ ਬਾਡੀ ਪਿਘਲ ਕੇ ਥੱਲੇ ਡਿੱਗੀ ਜਾਂ ਕਿਸੇ ਤਰੀਕੇ ਨਾਲ ਪਰਦੇ ਨੂੰ ਅੱਗ ਲੱਗੀ, ਉਹ ਅੱਗ ਲੱਗ ਜਾਂਦੀ ਹੈ ਜੀ ਉੱਥੇ ਗੁਰਦੁਆਰਾ ਸਾਹਿਬ ਦੇ ਅੰਦਰ।
ਹੂੰ
ਉਹਦੇ ਨਾਲ ਸੁਖਜਿੰਦਰ ਸਿੰਘ ਦਾ ਘਰ ਹੈ, ਬਿਲਕੁਲ ਕੰਧ ਨਾਲ ਕੰਧ ਸਾਂਝੀ ਹੈ।
ਜੀ।
ਉਹਨਾਂ ਦਾ ਰਾਤ ਕੁੱਤਾ ਭੌਂਕਿਆ, ਉਹਨਾਂ ਬਾਹਰ ਨਿਕਲ ਕੇ ਵੇਖਿਆ, ਇਹ ਕਰੀਬ ਸਾਢੇ ਬਾਰਾਂ ਦੀ ਗੱਲ ਹੈ ਜੀ।
ਹੂੰ ਠੀਕ ਹੈ।
ਉਹਨਾਂ ਬਾਹਰ ਨਿਕਲ ਕੇ ਦੇਖਿਆ ਤਾਂ ਉਹਨਾਂ ਗੁਰਦੁਆਰਾ ਸਾਹਿਬ ਚੋਂ ਧੂੰਆਂ ਨਿਕਲਦਾ ਦੇਖਿਆ ਬਾਰੀ ਚੋਂ।
ਠੀਕ ਹੈ।
ਉਹ ਜਲਦੀ ਜਲਦੀ ਪਰਿਵਾਰ ਸਮੇਤ ਦੌੜ ਕੇ ਗੁਰਦੁਆਰਾ ਸਾਹਿਬ ਆਏ, ਗ੍ਰੰਥੀ ਸਿੰਘ ਨੂੰ ਸੂਚਿਤ ਕੀਤਾ।
ਹੂੰ
ਗ੍ਰੰਥੀ ਸਿੰਘ ਜਿਵੇਂ ਹੈਗਾ ਸੀ ਉਵੇਂ ਹੀ ਚਾਬੀਆਂ ਲੈ ਕੇ ਉੱਥੇ ਆਇਆ ਜੀ
ਅੱਛਾ।
ਤੇ ਨਾਲ ਜਿਹੜੇ ਗੁਆਂਢ ਸੀ ਸੰਗਤ ਨੂੰ ਉਠਾਇਆ ਗਿਆ। ਉਹ ਬੜੇ ਜ਼ੋਰ ਨਾਲ ਅੱਗ ਉਸ ਟਾਈਮ ਤੇ ਪੂਰੇ ਭਾਂਬੜ ਮੱਚ ਚੁੱਕੇ ਸੀ।
ਹੂੰ ਹੂੰ
ਉਹ ਬੜੇ ਜ਼ੋਰ ਨਾਲ ਇਹਨਾਂ ਘਰਾਂ ਚੋਂ ਪਾਈਪ ਲਾਏ, ਬਾਰੀਆਂ ਦੀਆਂ ਖਿੜਕੀਆਂ ਵਿੱਚੋਂ ਸ਼ੀਸ਼ੇ ਵਗੈਰਾ ਤੋੜ ਕੇ ਉਹਨਾਂ ਨੂੰ ਪਾਈਪਾਂ ਨੂੰ ਅੰਦਰ ਸੁੱਟ ਕੇ ਪਾਣੀ ਸੁੱਟਿਆ ਅੰਦਰ, ਕਿਉਂਕਿ ਜਦੋਂ ਦਰਵਾਜ਼ਾ ਇਹਨਾਂ ਖੋਲ੍ਹਿਆ
ਅੱਛਾ, ਗੁਰਦੁਆਰਾ ਸਾਹਿਬ 'ਚ ਅੰਦਰ ਕੋਈ ਨਹੀਂ ਸੀ ਉਸ ਵੇਲੇ?
ਉਸ ਵੇਲੇ ਅੰਦਰ ਕੋਈ ਨਹੀਂ ਸੀ ਜੀ, ਲੋਕ ਲੱਗੇ ਸੀ, ਤਾਲੇ ਲੱਗੇ, ਤਾਲੇ ਲੱਗੇ ਸੀ ਜੀ ਗੁਰਦੁਆਰਾ ਸਾਹਿਬ ਨੂੰ।
ਗ੍ਰੰਥੀ ਸਿੰਘ ਰੁਕਦੇ ਨਹੀਂ ਉੱਥੇ? ਅੱਛਾ, ਤਾਲੇ ਲੱਗੇ ਸੀ, ਠੀਕ ਹੈ।
ਹਾਂਜੀ
ਹੂੰ
ਹਾਂਜੀ
ਤੇ ਜਿਹੜਾ ਅਸੀਂ ਜ਼ਿਕਰ ਕਰ ਰਹੇ ਸੀ ਹੁਣੇ ਕਿ ਜਿਹੜਾ ਪੂਰੇ ਪਿੰਡ ਨੂੰ ਉਹਨਾਂ ਨੇ ਤਲਬ ਕੀਤਾ ਹੈ ਜਾਂ ਉਹਨਾਂ ਨੇ ਸੱਦਿਆ ਹੈ jathedar ਅਕਾਲ ਤਖ਼ਤ ਸਾਹਿਬ ਨੇ, ਤੁਸੀਂ ਸਮਝਦੇ ਹੋ ਕਿ ਐਸੀਆਂ ਘਟਨਾਵਾਂ, ਚਲੋ ਤੁਹਾਡੇ ਪਿੰਡ ਹੋ ਸਕਦਾ ਤੁਸੀਂ ਕਹਿ ਰਹੇ ਹੋ ਵੀ ਇਸ ਤਰੀਕੇ ਨਾਲ ਹੋਈ ਹੈ, ਕਿਸੇ ਨੇ ਸ਼ਰਾਰਤ ਨਹੀਂ ਕੀਤੀ, ਪਰ ਹਰਭੇਜ ਜੀ ਬਹੁਤ ਸਾਰੇ ਥਾਵਾਂ ਤੇ ਸ਼ਰਾਰਤਾਂ ਵੀ ਹੋਈਆਂ ਔਰ ਤੁਹਾਨੂੰ ਵੀ ਪਤਾ ਹੋਣਾ ਐਸੀਆਂ ਘਟਨਾਵਾਂ ਵਾਪਰਦੀਆਂ ਨੇ।
ਜੀ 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 ਹਾਂਜੀ। ਨਹੀਂ ਨਹੀਂ ਬਿਲਕੁਲ ਨਹੀਂ, ਸਾਡਾ ਪਿੰਡ ਇਸ ਗੱਲ ਹਾਂ
ਸੋ ਤੁਸੀਂ ਸਮਝਦੇ ਹੋ ਵੀ ਇਹਦੇ 'ਚ ਕੋਈ ਜ਼ਿੰਮੇਵਾਰੀ ਜਾਂ ਜਵਾਬਦੇਹੀ ਤੈਅ ਕਰਨ ਦੀ ਜ਼ਰੂਰਤ ਹੈ?
ਵੇਖੋ ਜੀ, ਉਹ ਤੇ ਸਿੰਘ ਸਾਹਿਬ ਆਏ ਸੀ, ਉਹ ਸਾਡੀ ਸਰਵਉੱਚ ਅਦਾਲਤ ਆ
ਜੀ,
ਤੇ ਉਹ ਜਿਹੜਾ ਵੀ ਸਾਨੂੰ ਹੁਕਮ ਲਾਉਣਗੇ ਪਿੰਡ ਨੂੰ, ਉਹਨਾਂ ਦਾ ਹੁਕਮ ਸਾਡੇ ਲਈ ਸਿਰ ਮੱਥੇ ਆ
ਹੂੰ ਜੀ।
ਤੇ ਅਸੀਂ ਉਹਦੇ ਉੱਤੇ ਫੁੱਲ ਚੜਾਵਾਂਗੇ ਜੀ। ਤੇ ਜੀ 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 ਜੀ
ਗਰੇਵਾਲ ਸਾਹਿਬ, ਤੁਸੀਂ ਬਣੇ ਰਹਿਣਾ ਹਰਪੇਜ ਜੀ ਸਾਡੇ ਨਾਲ। ਗਰੇਵਾਲ ਸਾਹਿਬ, ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ ਜਿਵੇਂ ਇਹਨਾਂ ਨੇ ਪੂਰੀ ਘਟਨਾ ਹੁਣ ਬਿਆਨ ਕੀਤੀ ਹੈ?
ਦੇਖੋ, ਮੈਂ ਫਿਰ ਉਹੀ ਗੱਲ ਕਰਦਾ ਕਿ ਇਹ ਦੇਖੋ, ਇਹ ਸਾਡੀ ਅਣਗਹਿਲੀ ਹੈ ਬਿਲਕੁਲ।
ਹੂੰ ਹੂੰ
ਇਹ ਜਿਹੜੀਆਂ ਅਗਨ ਅਗਨ ਭੇਟ ਵਾਲੀਆਂ ਜਿੰਨੀਆਂ ਵੀ ਹੋਈਆਂ ਵਾਰਦਾਤਾਂ, ਉਹਨਾਂ ਦੇ ਵਿੱਚੋਂ ਪਚਾਨਵੇਂ ਪਰਸੈਂਟ ਇਹੀ ਹੁੰਦੀ ਆ ਕਿ ਅਸੀਂ ਪੱਖਾ ਲਾਉਂਦੇ ਆ, ਉਹ ਪੱਖਾ ਹੁੰਦਾ ਪਲਾਸਟਿਕ ਦਾ ਤੇ ਉਹ ਪੱਖਾ ਜਿਹੜਾ ਵਾ ਉਹ ਗਰਮ ਹੋ ਜਾਂਦਾ, ਗਰਮ ਹੋ ਕੇ ਉਹਦੀ ਜਿਹੜੀ ਜਿਹੜੀ ਬਾਡੀ ਆ, ਜਿਵੇਂ ਦੱਸਿਆ ਸਰਪੰਚ ਸਾਹਿਬ ਨੇ, ਬਿਲਕੁਲ ਸਹੀ ਉਹੀ ਗੱਲ ਆ ਕਿ ਉਹ ਬਾਡੀ ਪਿਘਲ ਕੇ ਥੱਲੇ ਡਿੱਗਦੀ ਆ ਤੇ ਉਹਦੇ ਨਾਲ ਜਿਹੜਾ ਪਰਦੇ ਨੂੰ ਜਾਂ ਥੱਲੇ ਹੁੰਦੇ ਕਿ ਨਾ ਉਹ ਅੱਗ ਦੀ ਘਟਨਾ ਵਾਪਰਦੀ ਆ।
ਜੀ, ਜੀ।
ਸੋ ਵੇਖੋ, ਗੱਲ ਇਹੀ ਆ ਗਈ ਨਾ ਕਿ ਜਦੋਂ ਅਸੀਂ, ਹਾਲਾਂਕਿ ਸ਼੍ਰੋਮਣੀ ਕਮੇਟੀ ਵੱਲੋਂ ਅਸੀਂ ਪ੍ਰਚਾਰਕ ਦੀ ਬੇਨਤੀ ਕਰਨ ਜਾਂਦੇ ਆ, ਬੜੇ ਥਾਂ ਜਾਂਦੇ ਆ, ਅਸੀਂ ਕਹਿੰਦੇ ਵੀ ਆ ਕਿ ਵੀ ਤੁਸੀਂ ਇਸ ਗੱਲ ਦਾ ਖਿਆਲ ਰੱਖੋ।
ਹੂੰ
ਚਲੋ ਘਟਨਾ ਵਾਪਰ ਗਈ ਆ, ਆਪਾਂ ਇਹ ਸਮਝਦੇ ਆ ਕਿ ਅਣਗਹਿਲੀ ਆ।
ਹੂੰ
ਮੈਂ ਸਰਪੰਚ ਸਾਹਿਬ ਦਾ ਇਸ ਗੱਲੋਂ ਧੰਨਵਾਦ ਕਰਦਾ ਕਿ ਸਰਪੰਚ ਸਾਹਿਬ, ਜਿਹੜੇ ਤੁਸੀਂ ਤੇ ਤੁਹਾਡਾ ਪਿੰਡ ਜਿਹੜੇ ਇਸ ਗੱਲ ਨੂੰ ਤੁਸੀਂ ਸਮਰਪਣ ਹੋ, ਤੁਹਾਡੀ ਇਸ ਗੱਲ ਲਈ ਗੁਰੂ ਨੇ ਤੁਹਾਡੀ ਤੁਹਾਨੂੰ ਕੀ ਕਹਿੰਦੇ ਹੁੰਦੇ ਨਾ, ਜਿਹੜਾ ਤੁਸੀਂ ਪਸ਼ਚਾਤਾਪ ਕਰ ਰਹੇ ਹੋ ਤੇ ਤੁਸੀਂ ਇਸ ਗੱਲ ਲਈ ਸਹਿਮਤ ਹੋਏ ਹੋ ਕਿ ਜੋ ਅਕਾਲ ਤਖ਼ਤ ਸਾਹਿਬ ਸਾਨੂੰ ਸੱਦਣਗੇ ਜਾਂ ਉਹਨੂੰ ਤਲਬ ਸ਼ਬਦ ਕਹਿ ਦਿਓ ਵੀ ਪਿੰਡ ਦਾ ਹਰ ਬੰਦਾ ਜਾਏਗਾ।
ਹੂੰ
ਇਹਦਾ ਮਤਲਬ ਆ ਕਿ ਅਸੀਂ ਇੱਕ ਚੇਤਨਤਾ ਪੈਦਾ ਕਰ ਰਹੇ ਹਾਂ ਕਿ ਇਸ ਗੱਲ ਨੂੰ ਚੇਤਨ ਹੋਣਗੇ ਲੋਕ, ਪ੍ਰਬੰਧਕ ਵੀ ਚੇਤਨ ਹੋਣਗੇ, ਸੰਗਤ ਵੀ ਚੇਤਨ ਹੋਏਗੀ ਤੇ ਤੁਹਾਡੇ ਮਨ ਦੇ ਅੰਦਰ ਇੱਕ ਬੋਝ ਬਣਿਆ।
ਹੂੰ ਹੂੰ
ਵੇਖੋ, ਜਦੋਂ ਸਿੰਘ ਸਾਹਿਬ ਉੱਥੇ ਗਏ ਆ ਤੇ ਉੱਥੇ ਸੰਗਤ ਰੋ ਰਹੀ ਸੀ।
ਹੂੰ ਜੀ,
ਇਹ ਕੱਲੀ ਇਹਨਾਂ ਦੇ ਪਿੰਡ ਦਾ ਮਸਲਾ ਨਹੀਂ ਗਾ,
ਹੂੰ
ਸਾਰੇ ਥਾਵਾਂ ਤੇ ਜਦੋਂ ਘਟਨਾ ਵਾਪਰਦੀ ਆ ਤੇ ਸੰਗਤ ਦੇ ਅੰਦਰ ਉਦਾਸੀ ਆਉਂਦੀ,
ਹੂੰ
ਆਪਣੇ ਗੁਰੂ ਪ੍ਰਤੀ ਸ਼ਰਧਾ ਵਾ। ਸੋ ਉਸ ਗੱਲ ਦਾ ਵੀ ਨਿਵਾਰਣ ਹੋਏਗਾ, ਇਹਨਾਂ ਦੇ ਮਨ ਤੋਂ ਇਸ ਗੱਲ ਦਾ ਬੋਝ ਲਹੇਗਾ ਜਦੋਂ ਇਹ ਕੋਈ ਸੇਵਾ ਕਰਨਗੇ। ਇਹ ਚੀਜ਼ ਜਿਹੜੀ ਹੈ ਇਹ ਸਾਡੀ ਪਰੰਪਰਾ ਆ, ਇਹਦੇ 'ਚ ਸਹਿਯੋਗ ਕਰਨਾ ਚਾਹੀਦਾ ਤੇ ਹੁਕਮ ਸਾਨੂੰ ਮੰਨਣਾ ਚਾਹੀਦਾ।
ਹੂੰ
ਇਹਨਾਂ ਦੀ ਇਸ ਘਟਨਾ ਤੋਂ ਬਾਅਦ ਚੇਤਨਤਾ ਪੈਦਾ ਹੋਣ ਦੀ ਜਿਹੜੀ ਜ਼ਰੂਰਤ ਆ।
ਹੂੰ
ਸੋ ਸਾਰੇ ਪਿੰਡਾਂ 'ਚ ਅਸੀਂ ਇਹ ਗੱਲ ਕਰਾਂਗੇ ਕਿਉਂਕਿ ਗਰਮੀਆਂ ਸ਼ੁਰੂ ਹੋ ਗਈਆਂ ਹਾਲੇ ਤਾਂ ਸ਼ੁਰੂ ਹੋਈਆਂ ਹੀ ਆ।
ਕਿਉਂਕਿ ਬਹੁਤ ਸਾਰੇ ਜਿਹੜੇ ਗੁਰਦੁਆਰਾ ਸਾਹਿਬ ਨੇ ਉੱਥੇ ਆਮ ਆਮ ਹੈ ਕਿ ਪੱਖੇ ਲਾਏ ਜਾਂਦੇ ਆ, ਕੂਲਰ ਲਾਏ ਜਾਂਦੇ ਆ ਕਈ ਥਾਵਾਂ ਤੇ, ਏਸੀ ਲੱਗੇ ਹੋਏ।
ਨਹੀਂ ਨਹੀਂ ਪੱਖੇ ਲਾਉਣੇ, ਪੱਖੇ ਨਹੀਂ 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 ਮੈਂ ਦੱਸਦਾ ਨਹੀਂ, ਪੱਖੇ ਲਾਉਣਾ ਮਾੜੀ ਗੱਲ ਨਹੀਂ, ਪੱਖੇ ਆਪਣੀ ਭਾਵਨਾ ਮੁਤਾਬਕ ਲਾਏ ਜਾਂਦੇ ਆ।
ਜੀ। ਹੂੰ ਹੂੰ
ਮੈਂ ਉਹ ਗੱਲ ਨਾ ਅੱਜ ਇੱਕ ਹੋਰ ਵਿਅਕਤੀ ਜ਼ਿਕਰ ਕਰ ਰਿਹਾ ਸੀਗਾ ਕਿ ਇਹ ਅੱਗ ਜਿਹੜੀ ਆ ਗੁਰਦੁਆਰੇ ਲੱਗਦੀ ਆ, ਇਹ ਘਰੇ ਨਹੀਂ ਲੱਗਦੀ।
ਜੀ,
ਰੱਬ ਨਾ ਕਰੇ ਕਿਸੇ ਦੇ ਘਰੇ ਨਾ ਲਾਵੇ, ਕਿਉਂਕਿ ਉੱਥੇ ਜਿਹੜਾ ਅਸੀਂ ਕੋਈ ਚੀਜ਼ ਦੇ ਰੱਖਦੇ ਆ ਉਹਦਾ ਧਿਆਨ ਰੱਖਦੇ ਆ।
ਹੂੰ
ਹੁਣ ਘਰਾਂ 'ਚ ਵੀ
ਹਾਂ, ਪਰ ਇੱਥੇ ਜਿਵੇਂ ਸਰਪੰਚ ਸਾਹਿਬ ਕਹਿ ਰਹੇ ਵੀ ਕੋਈ ਹੈ ਹੀ ਨਹੀਂ ਸੀ, ਤਾਲੇ ਲੱਗੇ ਹੋਏ ਸੀ ਗੁਰਦੁਆਰਾ ਸਾਹਿਬ।
ਨਹੀਂ ਨਹੀਂ ਚਲੋ ਇਹ ਗੱਲ ਇਹ ਗੱਲ ਠੀਕ ਆ ਕਿ ਜਦੋਂ ਸੁਖਾਸਣ ਹੁੰਦਾ ਉਦੋਂ ਜਿਹੜਾ ਗ੍ਰੰਥੀ ਗੁਰਦੁਆਰੇ ਦੇ ਹਦੂਦ ਦੇ ਅੰਦਰ ਹੀ ਰਹਿੰਦੇ ਆ ਤੇ ਰਹਿਣਾ ਵੀ ਚਾਹੀਦਾ, ਤੇ ਫਿਰ ਉਹ ਸੱਚਖੰਡ ਨੂੰ ਤਾਲਾ ਲਾਉਂਦੇ ਆ।
ਹੂੰ ਹੂੰ
ਵੈਸੇ ਵੈਸੇ ਬਣਦਾ ਇਹ ਆ ਕਿ ਸੱਚਖੰਡ ਦੇ ਬਾਹਰ ਜਿੱਥੇ ਗੁਰੂ ਸਾਹਿਬ ਦਾ ਬਿਰਾਜਮਾਨ ਹੋਇਆ ਵਾ, ਸੁਖਾਸਨ ਹੋਇਆ, ਉਹਦੇ ਬਾਹਰ ਇੱਕ ਬੰਦਾ ਪਹਿਰੇਦਾਰੀ ਕਰੇ, ਬਣਦਾ ਇਹੀ ਆ। ਤਾਂ ਹੀ ਜਿਹੜੀ ਹੁਣ jathedar ਸਾਹਿਬ ਨੇ ਕਹੀ ਆ ਗੱਲ, ਉਹ ਪਹਿਰੇਦਾਰੀ ਅਸੀਂ ਕਰੀਏ। ਦੇਖੋ ਅੱਜ ਕੱਲ ਤਾਂ ਬਹੁਤ ਹੀ ਟੈਕਨੋਲੋਜੀ ਸਸਤੀ ਆ ਗਈ ਆ। ਮੈਂ ਸਰਪੰਚ ਸਾਹਿਬ ਤੁਹਾਨੂੰ ਬੇਨਤੀ ਕਰਾਂਗਾ, ਤੁਸੀਂ ਵੀ ਬੜੇ ਪੜ੍ਹੇ ਲਿਖੇ ਸੁਲਝੇ ਹੋ, ਕਿ ਤੁਸੀਂ ਆਪਣੇ ਅਸੀਂ ਸਾਡੇ ਇਲਾਕਿਆਂ ਦੇ ਵਿੱਚ ਕੋਸ਼ਿਸ਼ ਕਰੀਦੀ ਆ ਕਿ ਅੱਜ ਕੱਲ ਬਹੁਤ ਹੀ ਥੋੜੇ ਪੈਸਿਆਂ ਦੇ ਵਿੱਚ ਜਿਹੜੇ ਫਾਇਰ ਤੇ ਧੂਏ ਦੇ ਅਲਾਰਮ ਜਿਹੜੇ ਆ, ਉਹ ਬੜੇ ਥੋੜੇ ਪੈਸਿਆਂ 'ਚ ਲੱਗਦੇ ਆ। ਤੁਸੀਂ ਮੰਨ ਲਓ ਧੂਆਂ ਥੋੜਾ ਜਿਹਾ ਵੀ ਉੱਠਿਆ ਤੇ ਉਹ ਅਲਾਰਮ ਵੱਜ ਜਾਣਾ, ਜਿਹੜਾ ਕਿ ਸਾਨੂੰ ਇਸ ਗੱਲ ਲਈ ਸੁਚੇਤ ਕਰ ਦਿੰਦਾ। ਉਹ ਵੀ ਹੋਣਾ ਚਾਹੀਦਾ, ਪਰ ਅਸੀਂ ਪਹਿਰੇਦਾਰੀ ਕਰੀਏ। ਪ੍ਰਬੰਧਕ ਜਿਹੜੇ ਆ ਉਹ ਪਿੰਡ ਦੇ ਜਿਹੜੇ ਘਰਾਂ ਦੇ ਵਿੱਚ ਇੱਕ ਡਿਊਟੀਆਂ ਲਾਉਣ। ਅਸੀਂ ਪਿਛਲੇ ਦਿਨਾਂ ਵਿੱਚ ਅਸੀਂ ਠੀਕਰੀ ਪਹਿਰੇ ਵੀ ਲਾਏ ਲੋਕਾਂ ਨੇ, ਚਾਹੇ ਉਹ ਨਸ਼ਿਆਂ ਦੇ ਖਿਲਾਫ ਲਾਏ, ਚਾਹੇ ਅਸੀਂ ਕਿਸੇ ਹੋਰ ਮੁੱਦਿਆਂ ਨੂੰ ਲੈ ਕੇ ਲਾਏ। ਸੋ ਇਸ ਗੱਲ ਲਈ ਵੀ ਸਾਨੂੰ ਥੋੜਾ ਜਿਹਾ ਸਹਿਯੋਗ ਕਰਨਾ ਚਾਹੀਦਾ ਲੋਕਾਂ ਨੂੰ, ਤਾਂ ਕਿ ਗੁਰੂ ਸਾਹਿਬ ਦੇ ਸਤਿਕਾਰ ਲਈ ਜਦੋਂ ਅਸੀਂ ਜਾਵਾਂਗੇ ਤੇ ਸਾਡੇ ਅੰਦਰ ਇੱਕ ਭਾਵਨਾ ਵੀ ਬਣੇਗੀ, ਅਸੀਂ ਆਪਣੀ ਕੌਮ ਪ੍ਰਤੀ, ਆਪਣੇ ਗੁਰੂ ਪ੍ਰਤੀ ਸਮਰਪਣ ਹੋਵਾਂਗੇ, ਉਹ ਇੱਕ ਸੇਵਾ ਹੋਏਗੀ। ਸੋ ਇਸ ਗੱਲ ਲਈ ਸਾਨੂੰ ਚੇਤਨਤਾ ਜਿਹੜੀ ਹੈ ਉਹ ਲਿਆਉਣੀ ਜ਼ਰੂਰੀ ਆ। ਸੋ ਸਿੰਘ ਸਾਹਿਬ ਨੂੰ ਅਸੀਂ ਅਪੀਲ ਵੀ ਕਰਾਂਗੇ ਕਿ ਸਿੰਘ ਸਾਹਿਬ ਇਸ ਗੱਲ ਲਈ ਆਦੇਸ਼ ਦੇਣ ਤੇ ਇਹਦੇ ਨਾਲ ਚੇਤਨਤਾ ਵੀ ਪੈਦਾ ਹੋਵੇ। ਸ਼੍ਰੋਮਣੀ ਕਮੇਟੀ ਵੀ ਉਹਨਾਂ ਦੇ ਆਦੇਸ਼ ਨੂੰ ਲੈ ਕੇ ਪਹਿਲਾਂ ਵੀ ਜਾਂਦੀ ਰਹੀ ਆ, ਹੁਣ ਵੀ ਅਸੀਂ ਹਰ ਪਿੰਡ ਪਿੰਡ ਤੱਕ ਜਾਵਾਂਗੇ। ਤੇ ਦੂਜੀ ਗੱਲ ਇਹ ਆ, ਜਿਹੜੀ ਵੱਡੀ ਗੱਲ ਆ ਬਰਾੜ ਸਾਹਿਬ ਕਿ ਮੈਂ ਮੈਨੂੰ ਮਾਫ ਕਰਨਗੇ ਕਿ ਅੱਜ ਦੇ ਸਮੇਂ ਦੇ ਵਿੱਚ ਆਪਾਂ ਗੱਲ ਕਰਦੇ ਆ ਨਾ ਕਿ ਗ੍ਰੰਥੀ ਸਿੰਘ ਕੱਲਾ ਵਾ ਵਿਚਾਰਾ, ਕਿ ਕਰਲਾ ਕੀ ਕਰੇ ਜਦੋਂ ਗੁਰਦੁਆਰੇ ਦੇ ਵਿੱਚ ਆਮਦ ਓਨੀ ਕਾ ਤੇ ਗੋਲਕ ਓਨੀ ਆ ਤੇ ਗੁਰਦੁਆਰੇ ਜ਼ਿਆਦਾ ਬਣ ਗਏ।
ਜੀ,
ਇਹ ਵੀ ਇੱਕ ਇਸ ਚੀਜ਼ ਦਾ ਕਾਰਨ ਹੈ, ਜਿਹੜੀਆਂ ਚੀਜ਼ਾਂ ਨੂੰ ਸਾਨੂੰ ਜ਼ਰੂਰ ਸਮਝਣਾ ਚਾਹੀਦਾ।
ਇੱਕ ਇੱਕ ਪਿੰਡ ਦੇ ਵਿੱਚ ਕਈ ਕਈ। ਚਲੋ ਫਿਰ ਵੀ ਸਰਪੰਚ ਸਾਹਿਬ ਆਖਰੀ ਕਮੈਂਟ ਛੋਟਾ ਜਿਹਾ ਕਿ ਮਤਲਬ ਜ਼ਿੰਮੇਵਾਰੀ ਪਿੰਡ ਦੀ ਪਿੰਡ ਦੀ ਮਤਲਬ ਨਿਰਧਾਰਿਤ ਕਰਨੀ ਲਾਜ਼ਮੀ ਹੈ, ਤਾਂ ਕਿ ਚਲੋ ਇਹ ਤੇ ਕੁਦਰਤੀ ਘਟਨਾ ਹੋਈ ਹੈ, ਪਰ ਕਈ ਥਾਵਾਂ ਤੇ ਜਾਣਬੁੱਝ ਕੇ ਐਸੀਆਂ ਸ਼ਰਾਰਤਾਂ ਹੁੰਦੀਆਂ ਨੇ।
ਜੀ ਜੀ।
ਮਤਲਬ ਤੁਸੀਂ ਸਮਝਦੇ ਹੋ ਵੀ ਇਹਦੇ 'ਚ ਸਖਤੀ ਦੀ ਲੋੜ ਹੈ ਬਤੌਰ ਸਰਪੰਚ ਵੀ ਜੇ ਤੁਸੀਂ, ਚਲੋ ਉਹ ਤੇ ਵੱਖਰੀ ਗੱਲ ਹੈ ਕਿ ਅਕਾਲ ਤਖ਼ਤ ਸਾਹਿਬ ਤੋਂ ਕੀ ਆਦੇਸ਼ ਹੁੰਦਾ ਹੈ, ਪਰ ਆਪਣੇ ਪੱਧਰ ਤੇ ਵੀ ਕੁਝ ਸੋਚਿਆ?
ਇਹਦੇ ਤੇ ਸਰ ਸਭ ਤੋਂ ਪਹਿਲਾਂ ਤੇ ਸਾਡੀ ਸੰਗਤ ਨੂੰ ਜਾਂ ਸਾਡੇ ਬੱਚਿਆਂ ਨੂੰ ਇਦਾਂ ਦੀ ਮੋਟੀਵੇਸ਼ਨ ਦੀ ਲੋੜ ਹੈ ਕਿ ਉਹਨਾਂ 'ਚ ਸਰਧਾ ਭਾਵਨਾ ਇੰਨੀ ਜ਼ਿਆਦਾ ਆ ਜੇ ਆਪਣੇ ਗੁਰੂ ਪ੍ਰਤੀ ਕਿ ਉਹ ਇੰਨੇ ਸੁਚੇਤ ਹੋ ਜਾਣ ਤੇ ਇਦਾਂ ਦੀ ਕੋਈ ਘਟਨਾ ਕਦੀ ਵੀ ਕਿਤੇ ਪ੍ਰੋਬਲਮ ਨਾ ਆਵੇ ਇਦਾਂ ਦੀ, ਹਨਾ, ਜਿਹੜੀ ਅਣਸੁਖਵੀਂ ਘਟਨਾ ਹੁੰਦੀ ਉਹ ਨਾ ਹੋਵੇ।
ਹੂੰ ਹੂੰ ਠੀਕ ਹੈ।
ਇਹ ਮੈਂ ਸੋਚਦਾ, ਮੇਰਾ ਇੱਕ ਸੁਝਾਅ ਆ, ਮੈਂ ਤੇ ਬਹੁਤ ਇੱਕ ਛੋਟਾ ਤੁਹਾਡਾ ਬੱਚਾ ਆ, ਪਰ ਮੇਰਾ ਸੁਝਾਅ ਆ ਜਾਂ ਸ਼੍ਰੋਮਣੀ ਕਮੇਟੀ ਜਾਂ ਹੋਰ ਸਾਡੀਆਂ ਜਿਹੜੀਆਂ ਸਿੱਖ ਸੰਸਥਾਵਾਂ ਨੇ, ਇਹਨਾਂ ਨੂੰ ਥੋੜਾ ਪ੍ਰਚਾਰਕ ਨੂੰ ਤੇਜ਼ ਕਰਨਾ ਚਾਹੀਦਾ ਆ। ਥੋੜਾ ਪਿੰਡ ਲੈਵਲ ਦੇ ਉੱਤੇ ਅਸੀਂ ਦੇਖਦੇ ਆ ਵੀ ਇਸ ਚੀਜ਼ ਦੀ ਥੋੜੀ ਅਸੀਂ ਘਾਟ ਮਹਿਸੂਸ ਕਰਦੇ ਆ, ਜਿਹੜੀ ਇਹਦੇ ਵਿੱਚ ਇੱਕ ਤਾਂ
ਹੂੰ
guru ghar ਘਰ ਵਾਸਤੇ ਵੀ ਆਪਾਂ ਸੰਗਤ ਨੂੰ ਸੁਚੇਤ ਕਰ ਸਕਦੇ ਹਾਂ।
ਜੀ।
ਉਹਦੇ ਵਿੱਚ ਜੇ ਕਿ ਕੋਈ ਥੋੜਾ ਅਣਜਾਣ ਆ, ਉਹਦੇ ਵਿੱਚ ਉਹ ਜਿਹੜੀ ਕੋਈ ਗੁਸਤਾਖੀ ਹੋ ਜਾਂਦੀ ਉਹ ਨਾ ਹੋਵੇ, ਪਤਾ ਹਨਾ ਸਾਰਾ।
ਜੀ ਜੀ
ਮੈਂ ਸੋਚਦਾ ਇਸ ਚੀਜ਼ ਨੂੰ ਥੋੜਾ ਜਿਹਾ ਤੇਜ਼ ਕੀਤਾ ਜਾਵੇ, ਮਤਲਬ ਰਾਬਤਾ ਸੰਗਤ ਦੇ ਨਾਲ ਕਾਇਮ ਹੋਣਾ ਚਾਹੀਦਾ ਥੋੜਾ ਜਲਦੀ ਜਲਦੀ ਵਾਲਾ ਜਿਹੜਾ, ਮਤਲਬ ਛੇਤੀ ਤੋਂ ਛੇਤੀ ਆਪਾਂ ਥੋੜੇ ਟਾਈਮ ਦੇ ਵਿੱਚ ਜ਼ਿਆਦਾ ਵਾਰ ਮਿਲ ਕੇ ਜਿਹੜੀ ਇਹ ਗੱਲ ਬਾਰ-ਬਾਰ ਕਰੀਏ ਤੇ ਮੈਨੂੰ ਲੱਗਦਾ ਹੈ ਵੀ ਇਹਦਾ ਬੜਾ ਜ਼ਿਆਦਾ ਸੰਗਤ ਦੇ ਉੱਤੇ ਵੀ ਅਸਰ ਹੋਊਗਾ।
ਠੀਕ ਠੀਕ ਹੈ,
ਪਿੰਡ ਲੈਵਲ ਦੇ ਉੱਤੇ ਜੇ ਸਾਡੀ ਕੋਈ ਕਿਸੇ ਦਾ ਅਗਿਆਨਤਾ ਵਾ ਉਹ ਦੂਰ ਹੋਏਗੀ ਜੀ।
ਠੀਕ ਹੈ।